ਜਿਹੜੇ ਬਾਹਰ ਬੈਠੇ ਨਿਆਣੇ ਉਹਨਾਂ ਤੇ ਵੀ ਹੱਥ ਉੱਪਰ ਰੱਖਣਾ।
ਚੱਲ ਇਹਨੂੰ ਮੇਰੇ ਕੋਲ ਫੜਾ, ਇਹਨੂੰ ਮੇਰੇ ਕੋਲ ਫੜਾ ਜਰਾ। ਲਿਓ।
ਆ ਢਿੱਲਾ ਆ ਵਿੱਚ ਨਾ ਨਹੀਂ।
ਇਹਦੇ ਵਿੱਚ ਚੁੰਨੀ ਨਹੀਂ ਪਈ।
ਚੁੰਨੀ ਉਧਰ ਦੇਖੋ।
ਚੁੰਨੀ ਦੀ ਇੱਕ।
ਜੈ ਬਾਬੇ ਦੀ ਜੈ। ਦਾ ਨਾ ਗੱਠ ਬੰਦੇ ਕਾਕਾ।
ਨਾਗਵਾਲ ਦੇ।
ਮਿਹਰ ਕਰੋ ਮਾਰੀ ਗੋਪੀ ਤੇ ਬੰਨੇ ਘੁਮਾ ਕੇ ਲੰਗਰ ਦੇ ਮਹਾਰਾਜ।
ਆ ਖੁੱਲੇ ਨਾ ਗੱਠ ਫੁੱਲ ਰੱਖਣਾ ਭਾਈ।
ਨਾਗਵਾਲ ਦੇ ਦਿਓ ਨਾਗਵਾਲ।
ਜੈ ਬਾਬਾ ਸੱਚਾ
ਵਿੱਚ ਫੁੱਲ ਆ।
ਮਹਾਰਾਜ।
ਚੁੰਨੀ ਨੂੰ ਕੋਈ ਯਾਰ ਚੁੰਨੀ। ਜੈ ਬਾਬੇ ਦੀ ਜੈ। ਸ਼ਰਟ ਪਾ ਦੇ ਬਈ, ਸ਼ਰਟ ਪਾ ਕੇ ਲਿਆਓ। ਇਹ ਚਲ ਪਾਏ ਇੱਧਰ ਪਾਏ ਇੱਧਰ ਨੂੰ।
ਤੂੰ ਮੇਰੇ ਵੰਡਾ ਦਾ ਉਹ ਸੈਂਟ ਪਿਆ ਤੇ
ਜੈ ਬਾਬੇ ਦੀ ਜੈ। ਜੀ ਜੈ ਇੱਧਰ।
ਇਹ ਉਹ ਜਿਹੜੀ ਹੁੰਦੀ ਇਹ ਨਿਕਲਣੀ ਆ ਕੈਂਚਰ
ਆ ਨੋ ਆ ਨੋ। ਆਓ।
ਮੁੰਡੇ ਦਾ ਹੱਥ ਲਵਾ ਕਾਕਾ, ਲਵਾ ਇਹਦਾ ਹੱਥ।
ਇਹ ਰਾਤ ਨੂੰ ਮੈਂ ਪਾਉਂਗਾ ਇਹਦਾ ਹੱਲ।
ਜੈ ਹੋ, ਚਲੋ ਜੀ।
ਹੈਗਾ ਰੱਖਿਆ ਬਾਬੇ ਦੇ ਪਿੱਛੇ ਪਿਆ।
ਉਹ ਦੇ ਦੇ ਸਾਰੀਆਂ ਹੋਰ ਇਹਨਾਂ ਲਾ ਦੋ, ਲਾ ਦੋ, ਆ ਦੇਖੋ।
ਓਏ
ਉਹ ਵੀ ਵੀਡੀਓ ਬਣਾਉਂਗਾ।
ਰਾਜੇ, ਰਾਜੀ ਨਹੀਂ ਆ ਦੁੱਖ
ਸਾਰੀ ਬਣਾਈ
ਆ ਬਾਬੇ ਦਾ ਲੈ ਬਾਬੇ ਦੇ।
ਦੁੱਖ ਦੇ ਕਾਕਾ।
ਹਾਂ,
ਉਹ ਮੁੰਡਾ ਇੱਧਰ ਹੋ ਕੇ ਸਾਈਡ ਤੇ ਕਰ।
ਠੀਕ ਹੈ ਨਾ ਬਾਬਾ ਜੀ?
ਹੋ ਗਿਆ ਕੰਮ।
ਬਾਬਾ ਜੀ ਆ ਫਿਲਮ ਬਣਾਉਂਦੇ ਆ ਬਾਬਾ ਜੀ।
ਜਿਹੜੀ ਚੁੰਨੀ ਸਭ ਕੁਝ ਆਂਦਾ ਉਹ ਵੱਜ ਗਈ ਆ।
ਵੱਜ ਗਈ ਆ ਤੇ ਉਹ ਤੇ ਹਾਰ ਹੋਰ ਨਹੀਂ ਪਾਉਣਾ ਕੋਈ, ਧਾਰ ਦੇ ਹੁਣ।
ਮੈਂ ਤਾਂ ਸੂਏ ਦੇ ਬੇਬੀ ਜੇਬ ਚ ਪਾਇਆ ਹੋਆ।
ਹਾਰ ਹਾਰ ਤਾਂ ਨਹੀਂ ਪਾਉਣਾ ਸੀ।
ਲੰਗਰ ਆ ਗਿਆ ਜੀ।
ਉਹ ਢੋਲ ਵਾਲਾ, ਉਹ ਢੋਲ ਵਾਲੇ ਨੂੰ ਕੀ ਗੱਲ ਵਾ?
ਢੋਲ ਵਾਲਾ ਕਿੱਥੇ?
ਉਹ ਟਾਈਮ ਢੋਲਾ ਕਿੱਥੇ ਗਿਆ ਬਈ? ਢੋਲੀ ਕਿੱਥੇ ਗਿਆ ਆ?
ਅੱਜ ਕੱਲ ਕੱਲ ਦੇਖੀ ਸੱਚੀ ਨਹੀਂ ਚੱਲੀ।
ਆਂਦੇ ਠੀਕ ਨੇ।
ਕਿਹਾ ਸਵੇਰ ਨੂੰ ਸਵੇਰੇ ਆ ਜਾ, ਕੱਲ ਕਿਹਾ ਸਵੇਰ ਨੂੰ ਸਵੇਰੇ ਆ ਜਾ, ਕੱਲ 5 ਵਜੇ ਆ ਗਿਆ।
ਕਹਿ ਦਿੰਦੇ ਹੁਣ ਸੱਦ ਲਾ, ਅਸੀਂ ਰਾਤ ਨੂੰ ਬੰਦੇ ਆ ਜਾਣੇ ਹੋਰ।
ਹੁਣ ਕਾਹਦੇ ਸੱਦਣਾ?
ਹਾਂ ਹਾਂ, ਨਹੀਂ, ਰਾਤ ਨੂੰ ਉਹਨਾਂ ਬੰਦੇ
ਇਹ ਕੰਮ ਹੋ ਗਿਆ। ਰਾਤ ਨੂੰ ਮੁੰਡੇ ਨੂੰ ਕਰਦੇ ਬਾਜੀ ਕਰਨ ਦੇ ਫੋਨ ਆ ਜਾ ਕਹਿਣਾ।
ਯਾਰ ਉਦੋਂ ਜਦੋਂ ਆਪਾਂ ਉਧਰ ਸੀਗੇ ਉਦੋਂ ਨਹੀਂ ਆਉਂਦਾ ਸੀ, ਉਦੋਂ ਦੱਸਦੇ ਹੋਰ ਕਿਸੇ ਨੂੰ ਇੰਨੇ ਬੰਦੇ ਆਹੋ, ਫੇਰ ਉਹਨੂੰ ਕਹਿ ਦੋ ਪਹਿਲਾਂ।
ਹੁਣੇ ਮੰਗਾ ਲੈਂਦੇ ਹੁਣੇ।
ਉਹਦੇ ਚੁੰਨੀ ਵਾਲੇ ਇੰਨੇ।
ਬੁਲਾਉਂਦੇ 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 ਆ। ਬਾਬੇ ਰੈਡੀ ਹੋ ਗਿਆ? ਉੱਪਰ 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 ਨੂੰ ਕਰੋ। ਉੱਪਰ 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 ਚਲੋ ਚਲੋ। ਜੈ ਬਾਬਾ ਚਿੱਟੇ ਦੀ ਜੈ। ਐਨੂੰ ਕਰੋ ਚੜ ਗਏ। ਉਧਰ ਨਿਕਲਣਾ ਨੇ।
ਉਹ ਰੁਕੋ ਯਾਰ, ਅਸੀਂ ਤਾਂ ਲੰਗਰ ਦਾ
ਓਏ ਐਨੂੰ ਕਰ ਲੈ, ਐਨੂੰ ਇਹਦੇ ਕਰ ਲੈ ਹੋਰ।
ਉੱਪਰ ਚੜ ਜਾਓ ਇੱਕ ਜਣਾ।
ਪਰਾਂ ਨੂੰ ਪਰਾਂ ਨੂੰ ਪਰਾਂ ਨੂੰ।
ਇਹ ਨਿਸ਼ਾਨ ਸਾਹਿਬ ਦਾ ਮੱਥਾ ਟਿਕਾ ਦਿਓ। ਚੀਜ਼ਾਂ ਹੋਰ ਆ ਵੱਖਰੀਆਂ, ਉਹਨਾਂ ਇਕੱਠੀਆਂ ਨੂੰ ਭੋਗ ਲਾ।
ਭਾਈ ਇੱਧਰ ਨੂੰ ਕਰ ਲੈ, ਪਿੱਛੇ ਨੂੰ।
ਲਾਉਂਦੇ ਲਾਉਂਦੇ ਕੋਈ ਨਹੀਂ। ਉਹ ਪਿੱਛੇ ਨੂੰ ਜਾਣ ਦੇ,
ਉਹ ਯਾਰ ਨਾ ਕਰੋ, ਕਿੱਦਾਂ ਕੰਮ ਹੈ
ਮਾਨੀ ਉੱਪਰ ਨੂੰ ਚੱਕ ਲਾ।
ਉਹ ਜਾਣ ਦੇ।
ਬਸ ਮਾਤਾ ਪਰੇ ਕਰ।
ਆ ਜਾ ਆ ਜਾ।
ਉਹ ਕੋਈ ਨਹੀਂ ਯਾਰ, ਕਾਲੇ ਲੱਗੋ।
ਅੰਦਰ ਜਾਣ ਦੇ, ਅੰਦਰ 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 ਜਾਣ ਦੇ।
ਹੋ ਗਿਆ, ਹੋ ਗਿਆ, ਬਸ ਪਹੁੰਚ ਗਿਆ।
ਲੈ ਲਾ ਦੇ ਬਾਬਿਆਂ ਦੇ ਨਾਲ।
ਲਓ ਜੀ।
ਜੈ ਜੈ ਬਾਬਾ ਸਿੱਧ ਬਲੀ ਸੱਚੀ ਸਰਕਾਰ ਮਹਾਰਾਜ, ਆਪ ਜੀ ਨੂੰ ਪ੍ਰਣਾਮ ਕਰਦੇ ਹਾਂ। ਆਪ ਜੀ ਦੇ ਦਾਤਾ ਜੀ ਨਿਸ਼ਾਨ ਸਾਹਿਬ ਜਾਣ ਲੱਗੇ, ਗੁਰੂ ਕਿਰਪਾ ਕਰਨੀ, ਸੁਖ ਸ਼ਾਂਤੀ ਨਗਰ ਦੇ ਵਿਛਾਉਣੀ ਦੀ।
ਇਹਨੂੰ ਐਨ ਕਰ ਦੋ।
ਰੱਖੇ ਤੂੰ ਰਖਾਵੇਂ ਤੂੰ, ਬਖਸ਼ੇ ਤੂੰ ਬਖਸ਼ਾਵੇਂ ਤੂੰ, ਦੁਸ਼ਮਣ ਕੀ ਦੌੜ ਸੇ, ਘੋੜੇ ਕੀ ਪੌੜ ਸੇ, ਜਵਾਨੀ ਕੀ ਮੌਤ ਸੇ ਰਕਸ਼ਾ ਕਰਨੀ ਬਾਬਾ ਸਿੱਧ ਬਲੀ ਸੱਚੀ ਸਰਕਾਰ। ਹਿੰਦੂ ਕੋ ਕਾਸ਼ੀ, ਮੁਸਲਮਾਨ ਕੋ ਮੱਕਾ, ਦੁਸ਼ਮਣ ਕੋ ਤੇਰੇ ਨਾਮ ਕਾ ਤੱਕਾ। ਮਿਹਰ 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 ਮੇਰੇ ਪਿਤਾ। ਨਾਨਕ ਨਿਰੰਕਾਰ ਪ੍ਰਭ ਜੋ ਨਾਸ਼ੀ ਮੈਂ ਨਾਸ਼ੀ, ਤੇਰਾ ਦੀਆ ਸਭ ਕੋ ਕਾਸ਼ੀ। ਕੀ ਜੋਗੀ ਕੀ ਸੰਨਿਆਸੀ, ਅਕਲਕ ਰਾਜੇ ਪਰੇ ਪਰਾਜੇ ਕੋ ਪੁਰਖ ਦਾਸੀ। ਨੌ ਨਾਥ 84 ਸਿੱਧ 52 ਵੀਰ 64 ਜੋਗਨਾ ਕਮਾਈ ਕਾ ਸਦਕਾ। ਆਸਣ ਬ੍ਰਹਮਾ ਆਸਣ ਇੰਦੇ, ਆਸਣ ਬੈਠੇ ਗੁਰੂ ਗੋਬਿੰਦੇ, ਆਸਣ ਬੈਠੇ ਤਿੱਟੀ ਮਾਲਾ, ਆਸਣ ਬੈਠੇ ਗੁਰੂ ਗੋਪਾਲਾ। ਥੱਲੇ ਧਰਤੀ ਉੱਪਰ ਆਕਾਸ਼, ਜੋ ਜਾਣੇ ਆਸਣ ਕਾ ਜਾਪ ਉਸਦੇ ਦੁੱਖ ਹੋਣ ਸਰਬਨਾਸ਼। ਜੋ ਜਾਣੇ ਨਾ ਆਸਣ ਕਾ ਜਾਪ ਉਸਦੇ ਮੁਖ ਲੱਗਦੇ ਸੋ ਪਾਪ। ਆਸਣ ਕਹਿੰਦਾ ਮੰਤਰ ਬੈਠੋ ਸੰਤੋ, ਹਿਰਦੇ ਨਾਮ ਵਸਾਓ। ਲੈ ਬ੍ਰਹਮ ਗਿਆਨੀ ਲੈ ਇਸ਼ਨਾਨੀ, ਲੈ ਗੋਰਖ ਲੈ ਤੰਦਾ, ਸਾਧ ਸੰਗਤ ਵਿੱਚ ਖੇਲੇ ਬੰਦਾ। ਕਬਜ਼ਾ ਕੜਾ ਸਿਮਰਨੀ ਮਾਲਾ, ਜੋ ਕਰੇ ਭਗਵਾਨ ਹਮਾਰਾ। ਰਿਸ਼ੀਆਂ ਮੁਨੀਆਂ ਕੋ ਚਾਹੇ ਪੰਜ ਵਿਸਾਵਰੀ, ਨਾਚਰ ਕੋ ਚਾਹੇ ਗਗਾਵਰੀ। ਚੜੇ ਵੈਨ ਨਾ ਡੋਲੇ, ਤਪੂ ਨੈਣ ਨਾ ਖੋਲੇ। ਪਸਮਿਆਂ ਗੁਰਾਮੇ ਜਰ ਖੁ ਖਾਵੇਂ, ਗਲੇ ਨਾ ਕਾਲਾ। ਤੁਮਾਰੀ ਹਮਾਰੀ ਵੋ ਰਕਸ਼ਾ ਕਰਨ ਵਾਲਾ। ਬੀਲ ਤੂੰ ਜਲ ਤੂੰ ਥਲ ਤੂੰ ਰਾਹੀ ਤੂੰ ਬਾਗੀ ਤੂੰ, ਏਕੋ ਸਾਈ ਸਾਸੀ ਨਾਈ। ਨਿੱਤਰ ਜਾ ਨਿੱਤਰ ਜਾ ਪ੍ਰਮਾਤਮਾ ਕੀ ਬੜੀ ਰਜਾ। ਹੱਥੋਂ ਨਾਤਾ ਫਰਿਆਦਾਂ ਕੀਤੀਆਂ ਕਰੋ ਗਈ ਬਲਾ। ਅੱਗੇ ਮੁਹੰਮਦ ਪਿੱਛੇ ਖਲਕ ਨੂਰ ਕਾ ਤਾਰਾ। ਮੁਹੰਮਦ ਸਾਹਿਬ ਕੇ 14 ਮਸਤਾਕ ਖਾਈਏ ਲਾ ਤੇਰੇ ਕਲਮੇ ਤੇ ਛੁੱਟਣਗੇ 14 ਤਬਕ। ਹਸਮਨ ਸੇ।
ਇੱਧਰ ਦੀ ਆਉਣਾ ਯਾਰ।
ਕੋਈ ਨਹੀਂ, ਕੋਈ ਨਹੀਂ, ਉੱਥੋਂ ਫੜ ਕੇ ਆਉਣ ਕਰ ਲਾ।
ਚਲੋ ਜੀ, ਆ ਗਿਆ ਯਾਰ, ਰੋ ਪਰੇ ਨਾ ਕਰੋ।
ਮਾੜੇ ਹੋ ਜਾ।
ਉਹ ਹੌਲੀ ਹੌਲੀ, ਉਹ ਥੱਲੇ।
ਇੱਥੇ ਆ ਜਾਓ,
ਇੱਧਰ ਕਰੋ, ਇੱਧਰ
ਆ ਜਾਓ, ਆ ਜਾਓ, ਆ ਜਾਓ।
ਹੌਲੀ ਹੌਲੀ।
ਖੱਪ ਨਹੀਂ, ਖੱਪ ਨਹੀਂ, ਸੁਣੋ ਗੱਲ ਸੁਣੋ।
ਥੱਲੇ ਦੀ ਕੱਢ ਕੇ ਉੱਪਰ ਸਿੱਧਾ ਕਰ ਲਓ ਇੱਥੇ।
ਬਸ ਕੋਈ ਨਹੀਂ, ਲੈ ਆਓ, ਲੈ ਆਓ।
ਉਹ ਬਸ ਬਸ,
ਹੌਲੀ ਹੌਲੀ ਹੌਲੀ, ਥੱਲੇ ਤੇ ਨੀਵਾਂ ਕਰ, ਨੀਵਾਂ ਨੀਵਾਂ ਕਾਕਾ।
ਉਹ ਆ ਗਿਆ, ਆ ਗਿਆ,
ਕੋਈ ਨਹੀਂ, ਕੋਈ ਨਹੀਂ।
ਜੈ ਹੋ ਗਿਆ, ਹੋ ਗਿਆ।
ਹੋ ਗਿਆ,
ਗੋਪੀ ਓਏ, ਉਹ ਦਾਣਾ ਉੱਥੋਂ।
ਘੁੰਮ ਗਿਆ, ਘੁੰਮ ਗਿਆ, ਹੋ ਗਿਆ।
ਗੋਪੀ ਆ ਸਿਰੇ ਤੋਂ ਮਾੜੇ ਦਾਨ ਕਰੀ। ਇੱਥੇ ਇੱਥੇ ਸਿੱਧਾ ਕਰੋ, ਇੱਥੇ ਇੱਥੇ ਸਿੱਧਾ ਕਰ ਲਓ, ਉੱਪਰੋਂ ਕੱਢ ਲਓ ਪਹਿਲਾਂ।
ਸਿੱਧਾ ਕਰ ਲਾ ਹੁਣ। ਕਰ ਲਓ, ਕਰ ਲਓ, ਕਰ ਲਓ ਪੁੱਤ, ਕਰ ਲਓ। ਏਦਾਂ ਉਹ ਪਾਸਾ ਘੁਮਾ ਲਓ ਤੇ ਮਨਾ ਉੱਪਰੋਂ।
ਚੱਲ ਹੁਣ ਚਲੋ।
ਸਿੱਧ ਬਲੀ ਦਾ।
ਉਹ ਉਹ ਮੈਂ ਪੁੱਤ ਸਿੱਧਾ ਕਰ ਪਹਿਲਾਂ।
ਬੋਲ ਸੱਚੇ ਦਰਬਾਰ ਕੀ ਜੈ।
ਤੂੰ ਘੁਮਾਓ ਨਾ, ਘੁਮਾਓ, ਘੁਮਾ ਦੇ ਹੁਣ ਪਲਿਆ,
ਐਨ ਘੁਮਾ। ਨਹੀਂ, ਉਹ ਸਹੀ ਆ, ਸਹੀ ਆ।
ਥੋੜਾ ਥੋੜਾ ਹੋਰ।
ਹੁਣ ਘੁਮਾ।
ਉਹ ਦੂਏ ਪਾਸੇ ਨੂੰ, ਉਹ ਦੂਏ ਪਾਸੇ ਐਦਾਂ ਐਦਾਂ ਕਰ, ਦੂਏ
ਉਹ ਬਟਾ ਲਾ ਇਹਦੀ, ਬਟਾ ਲਾ, ਬਟਾ ਬਟਾ ਲਾ ਦੇ, ਬਟਾ ਲਾ
ਲੈ ਲੈ ਲੈ, ਹੋਰ ਹੋਰ ਘੁਮਾ,
ਪਾਸੇ ਨੂੰ ਘੁਮਾ ਦੇ, ਘੁਮਾ ਦੇ, ਕੋਈ ਨਹੀਂ।
ਹੋਰ ਘੁਮਾ, ਹੋਰ ਘੁਮਾ।
ਹੋਰ ਘੁਮਾ ਦੇ।
ਹੋਰ ਘੁਮਾ ਦੇ।
ਸਹੀ ਆ, ਸਹੀ ਹੋ ਗਿਆ,
ਨਹੀਂ, ਘੁਮਾ ਦੇ ਹੋਰ।
ਲੈ ਲੈ ਹੈਗਾ ਲੈ।
ਸਹੀ ਹੋ ਗਿਆ।
ਨਹੀਂ, ਐਨੂੰ ਹੋ ਜਾਣਾ ਫਿਰ।
ਕਰ ਦਿਓ, ਕਰ ਦਿਓ, ਹਵਾ ਜਿੱਧਰ।
ਜਦੋਂ ਬਾਹਰ ਆਏ ਚੱਲ ਪਏ ਅਲੀ ਅਲੀ ਕਰਦੇ। ਕੌਣ ਸੀ ਉਹ? ਇੱਕ ਬੱਕਰੀ ਦਾ ਰੂਪ ਧਾਰ ਕੇ, ਇਹਨੂੰ ਬੱਕਰੀ ਦੀ ਪੂਜਾ ਕਰਨੀ ਬੇਟਾ ਜੀ, ਇਹ ਬੱਕਰੀ ਦੀ ਪੂਜਾ ਆ, ਜਿਹਦੀ ਬੱਕਰੀ ਦਿੰਦੇ ਹੁੰਦੇ ਸੀਗੇ। ਇਹਦੇ ਵਿੱਚੋਂ ਬੱਕਰੀ ਦਾ ਰੂਪ ਧਾਰਨ ਕਰਕੇ ਉਹਦਾ ਖਾਤਮਾ ਇਸ ਧੂਣੇ ਦੇ ਵਿੱਚ ਕੀਤਾ।
ਮੇਰੇ ਮਸਤ ਮਲੰਗਾ ਨੇ ਧੂਣਾ ਲਾਇਆ, ਧੂਣਾ ਲਾਇਆ, ਇਹ ਧੂਣਾ ਲਾਇਆ। ਇਹ ਤਾਂ ਪੂਜਾ ਤੋੜੀ ਜਾਂਦੀ ਪਤਾ ਜੀ। ਇਹਨੂੰ ਕਹਿੰਦੇ ਆ ਬੱਕਰੀ ਦੀ ਪੂਜਾ। ਜਿਹਦੀ ਬੱਕਰੀ ਤੋੜਦੇ ਹੁੰਦੇ ਸੀਗੇ, ਹੁਣ ਜਿਹਦੀ ਮਿੱਠੀ ਹੈ, ਹੁਣ ਮਿੱਠੀ ਆ, ਅੱਗੇ ਜਿਹਦੀ ਹੁੰਦੀ ਸੀ, ਉਹ ਜਿਹਦੀ ਨੇ ਬਖਸ਼ਾ ਦਿੱਤੀ। ਉਹ ਇਹਦੇ ਵਿੱਚ ਅਲੀ ਅਲੀ ਕਰਦੇ ਆ ਗਏ। ਜਦੋਂ ਅਲੀ ਅਲੀ ਕਰਦੇ ਜਾਂਦੇ ਆ, ਉਹਨੇ ਬੱਕਰੀ ਦਾ ਮੋਰ ਸੀਗੀ, ਹੋਣੀ ਵਾਰਦ ਹੋਈ ਉਹ ਸੀਗੀ। ਹੁਣੀ ਜਦੋਂ ਵਾਰਦ ਹੁੰਦੀ ਫਿਰ ਬਖਸ਼ਦੇ ਨਹੀਂ ਕਿਸੇ ਨੂੰ। ਜਦੋਂ ਹੁਣੀ ਵਾਰਦ ਹੋ ਗਈ, ਕਿਸੇ ਨੂੰ ਬਖਸ਼ਿਆ ਨਹੀਂ। ਜਦੋਂ ਉਹਨਾਂ ਦੇ ਮੋਹਰ ਨਹੀਂ ਲੰਘਣ ਲੱਗੀ ਨਾ, ਅਲੀ ਅਲੀ ਕਰਦੇ ਆਉਂਦੇ ਜਾਂਦੇ ਆ, ਉਹ ਕਹਿੰਦੇ ਇਹੀ ਹੋਣੀ ਆ, ਇਹੀ ਬੱਕਰੀ ਦਾ ਰੂਪ ਧਾਰਿਆ। ਉਹਨਾਂ ਫੜੀ, ਫੜ ਕੇ ਦੇ ਦਿੱਤੀ ਬੇੜੀ, ਉਹਦਾ ਸਾਰਾ ਗੋਸ਼ਤ ਖਤਮ ਕੀਤਾ। ਉਹਨੇ ਖਤਮ ਕਰਕੇ, ਉਹਨੂੰ ਖਤਮ ਕਰਕੇ ਇਸ ਧੂਣੇ ਦੇ ਵਿੱਚ ਜੀਵਤ ਕਰ, ਜੀਵਤ ਸੀਗੀ, ਜੀਵਤ ਇਹਦੇ ਵਿੱਚ ਦਿੱਤੀ ਉਹ ਧੂਣੇ। ਮੇਰੇ ਮਸਤ ਮਲੰਗਾ ਨੇ ਧੂਣਾ ਲਾਇਆ, ਧੂਣਾ ਲਾਇਆ। ਇਹ ਉਹ ਧੂਣਾ ਆ, ਇਹਦੇ ਵਿੱਚ ਖਤਮ ਕੀਤੀ ਉਹ ਬੱਕਰੀ। ਇਹ ਜਿਹਦੀ ਬੱਕਰੀ ਦੀ ਪੂਜਾ ਹੈ। ਆਓ ਤਿਆਰ ਹੈ ਪਿੱਛੇ ਮਾਰ ਢੋਲ ਤੇ ਦੇ ਲਗਾ ਦੇ। ਲੇਟ ਕਰ ਦਿੱਤਾ ਤੁਸੀਂ ਕੰਮ।
ਉਹ ਆਏ ਨਹੀਂ ਹਲੇ ਲੈ ਕੇ ਯਾਰ।
ਦੁਆ ਫਰਿਆਦ ਕਰਾਉਣੀ ਉਹ ਆ ਜਾਓ ਮੇਰੇ ਕੋਲ, ਆ ਜਾਓ। ਜਿਹਨਾਂ ਨੇ ਦੁਆ ਫਰਿਆਦ ਕਰਾਉਣੀ ਆ ਜਾਓ,
ਜਿਹੜੀਆਂ ਸ਼ੀਸ਼ਾ ਲੈਣੀਆਂ, ਦੁਆ ਫਰਿਆਦ ਕਰਾਣੀਆਂ, ਉਹ ਆ ਜਾਓ ਸੰਤਾਂ।
ਆ ਜਾਓ ਪੁੱਤ। ਫਿਰ ਉਹ ਤੋਂ ਬਾਅਦ ਧੂਣੇ ਦੀ ਰਸਮ ਸ਼ੁਰੂ ਹੈ।
ਜਿਹੜੀ ਦੁਆ ਫਰਿਆਦ ਕਰਾਣੀ ਆ, ਕਿਸੇ ਦਾ ਕੰਮ ਕੋ ਅੜਿਆ, ਕੋ ਬਾਹਰ ਨਹੀਂ ਜਾਂਦਾ, ਕੋਈ ਇਹਦਾ ਕੰਮ ਕੋ ਅੜਿਆ, ਉਹ ਆ ਜਾਓ ਭਗਤ ਨਾਲ।
ਮੱਥਾ ਟਿਕਾ ਕੇ ਲਿਆ ਪੁੱਤ।
ਆਇਓ ਛੇਤੀ ਪੁੱਤ ਭਾਜੀ ਨਾ। ਆ ਜਾਓ, ਆ ਜਾਓ।
ਤੇ ਔਖੇ ਹੋ ਗਏ ਉਹ। 41 ਤਵੀਜ਼ ਜਿਹੜੇ ਉਹਨਾਂ ਨੇ ਪੀਤੇ ਸੀਗੇ, ਉਹ ਬੱਚਿਆਂ ਦੇ ਜਦੋਂ ਬੱਚੇ ਪੈਦਾ ਹੋਏ, ਬੱਚੇ ਬਹੁਤ ਭਿਆਨਕ ਰੂਪ ਸੀਗੇ, ਛੋਟਾ ਰੂਪ ਸੀ ਉਹਨਾਂ ਦਾ, ਚੂਹਿਆਂ ਵਰਗੇ ਬੱਚੇ ਸੀਗੇ, ਛੋਟੇ ਬੱਚੇ ਸੀਗੇ। 41 ਦੇ 41 ਪਾਏ, ਝੋਲੀ 'ਚ ਪਾਏ, ਖੁਦਾ ਸਾਹਿਬ ਦੇ ਦਰਬਾਰ ਵਿੱਚ ਲੈ ਗਏ। ਜਾ ਕੇ ਕਹਿਣ ਲੱਗੇ, ਮਹਾਰਾਜ ਤੁਹਾਡਾ ਦਿੱਤਾ ਬਹੁਤ ਕੁਛ ਹੈ, ਸਾਨੂੰ ਲਾਲ ਬਖਸ਼ੇ ਹੈ, ਤੁਹਾਡਾ ਬਹੁਤ ਹੀ ਪਰਉਪਕਾਰ ਹੈ, ਬਹੁਤ ਹੀ ਧੰਨਵਾਦ ਹੈ ਤੁਹਾਡਾ। ਤੇ ਹੁਣ ਸਾਹਮਣੇ ਹੁੰਦੇ ਉਹਨਾਂ ਨੂੰ ਕਿਹੜੇ ਬੱਚੇ ਪੈਦਾ, ਜਿਹੜੇ ਬੱਚੇ ਪੈਦਾ ਹੋਏ ਸੀ 41, ਉਹਨੂੰ ਕਿਹੜੇ ਉਹਨਾਂ ਨੇ ਬਖਸ਼ੇ? 41 ਬੱਚਿਆਂ ਤੋਂ ਕਿਹੜੇ ਬਖਸ਼ੇ? 41 ਬੱਚਿਆਂ ਦੇ ਵਿੱਚੋਂ ਖਾਕੀ ਸ਼ਾਹ ਮਲੰਗ, ਸ਼ਾਹ ਅਲੀ ਮਲੰਗ, ਸਾਰਿਆਂ ਤੋਂ ਵੱਡੀ ਸਰਕਾਰ। ਇਹ ਦੋ ਖਾਕੀ ਸ਼ਾਹ ਮਲੰਗ, ਸ਼ਾਹ ਅਲੀ ਮਲੰਗ, ਇਹ ਸਾਰਿਆਂ ਤੋਂ ਵੱਡੇ ਹੋਏ ਆ, ਨਾਮ ਰੋਸ਼ਨ ਉਹਨਾਂ ਦਾ ਹੀ ਹੈ। 41 ਬੱਚੇ ਕਿਹਾ ਜਾਂਦੇ ਆ, 41 ਉਹਨਾਂ ਨੂੰ ਰੂਪ ਦਿੱਤਾ ਗਿਆ ਹੈ 41 ਦਾ, ਪਰ ਉਹ ਨਾਮ ਰੋਸ਼ਨ ਹੈ ਖਾਕੀ ਸ਼ਾਹ ਮਲੰਗ, ਸ਼ਾਹ ਅਲੀ ਮਲੰਗ, ਇਹਨਾਂ ਦਾ ਰੂਪ ਸੀਗਾ ਉਹ। ਇਸ ਤਰ੍ਹਾਂ ਕਰਕੇ ਜਦੋਂ ਹੁਕਮ ਹੋ ਗਿਆ, ਇੱਧਰ ਕੀ ਹੋ ਗਿਆ, ਇੱਧਰ ਨਹੀਂ ਹੋਇਆ ਸਾਰੀ, ਇਹ ਕੀ ਹੋ ਗਿਆ
ਸਾਰੇ ਘੁਮਾ ਸਾਰੇ ਪਾਸੇ।
ਉਦੋਂ। ਹੁਣ ਤਾਂ ਇਹ ਆਈ ਆ ਕਰੋਨਾ ਵਾਇਰਸ, ਉਦੋਂ ਆਪਣੇ ਆਈ ਸੀਗੀ ਭਿਆਨਕ ਰੂਪ ਆਇਆ ਸੀਗਾ ਪਲੇਗ। ਪਹਿਲੇ ਪਲੇਗ ਆਈ ਹੈ, ਇਸ ਤੋਂ ਪਹਿਲਾਂ ਪਲੇਗ ਆਈ ਹੈ, ਪਲੇਗ ਤੋਂ ਬਾਅਦ ਕਰੋਨਾ ਵਾਇਰਸ ਪਹਿਲਾਂ ਵੀ ਆਈ ਹੈ। ਕਰੋਨਾ ਵਾਇਰਸ ਤਾਂ ਹੁਣ ਆਈ ਹੈ, ਇਹਦੇ ਨਾਲ ਵੀ ਖਤਮ, ਉਹਦੇ ਨਾਲ ਵੀ ਖਤਮ। ਜਿਹੜੇ ਭਿਆਨਕ ਰੂਪ ਆਏ ਸੀਗੇ, ਇਹਨਾਂ ਨਾਲ ਇਹ ਖਤਮ ਹੀ ਹੁੰਦੀ ਆਈ ਬਿਮਾਰੀਆਂ। ਇਹ ਇੱਦਾਂ ਦੀਆਂ ਬਿਮਾਰੀਆਂ ਭਿਆਨਕ ਆ, ਇਹ ਜਿੱਦਾਂ ਨਾ ਛੂਤ ਦੀ ਬਿਮਾਰੀ ਕਹਿ ਦੇ, ਇਹ ਉਹ ਚੀਜ਼ ਹੈ ਜਿਹੜੀ ਪਲੇਗ ਫੈਲੀ ਸੀਗੀ। ਪਲੇਗ ਤਾਂ ਖਤਮ ਹੀ ਕਰਨਾ ਸੀ, ਸਾਰਾ ਕੁਛ ਖਤਮ।
ਗੋਪੀ ਦਾ।
ਇਸ ਤਰ੍ਹਾਂ ਖਤਮ ਹੋਈ ਸੀ। ਹੁਣ ਵੀ ਇਹ ਤੇ ਅਸੀਂ ਤਾਂ ਇਹ ਸ਼ੁਕਰ ਕਰਦੇ ਹਾਂ, ਸਾਡਾ ਜੋ ਪੰਜਾਬ ਹੈ ਮੰਨਣ ਯੋਗ ਹੈ, ਪਰਮਾਤਮਾ ਨੂੰ ਮੰਨਣ ਯੋਗ ਹੈ।
ਕਹਿੰਦਾ ਲਾਈਵ ਚੈਟ ਕਰਨੀ।
ਇਹ ਹਸਤੀਆਂ ਇੱਥੇ ਇੱਦਾਂ ਦੀਆਂ ਤਕੜੀਆਂ ਹਸਤੀਆਂ ਹੋ ਗਈਆਂ, ਰਿਸ਼ੀ ਮੁਨੀ ਵੀ ਇੱਦਾਂ ਦੇ ਤਪਸਵੀ ਹੋਏ ਆ ਵੀ ਦਾਨ ਕਰਦੇ ਆ।
ਇਹ ਦਾਨ ਕਰਦੇ ਆ ਸਾਰਿਆਂ ਤੋਂ ਵੱਡਾ ਦਾਨ, ਜਿਹੜਾ ਦਾਨ ਅੰਨਦਾਨ ਅਨੇਕ ਦਾਨ ਦਾਨਾ ਸੁਰਦਾਨ।
ਇਹਨਾਂ ਆਪਣੀ ਮਰਜ਼ੀ ਨਾਲ ਆਉਣਾ, ਆਪਣੀ ਮਰਜ਼ੀ ਨਾਲ।
ਕਿਸੇ ਭੁੱਖੇ ਨੂੰ ਰੋਟੀ ਖਿਲਾ ਦਿਓ, ਉਹ ਦਾਨ ਆ, ਉਹ ਲੱਗਦਾ ਪਿਆ। ਜੇ ਕੋਈ ਬੰਦਾ ਕੋਈ ਹੋਰ ਕੋ ਮੰਗਣ ਆਉਂਦਾ, ਉਹਨੂੰ ਦਾਨ ਨਹੀਂ। ਜੇ ਕੋਈ ਸ਼ਰਾਬੀ ਕਬਾਬੀ ਮੰਗਣ ਆਉਂਦਾ, ਉਹਨੂੰ ਦਾਨ ਨਹੀਂ। ਦਾਨ ਤਾਂ ਸਿਰਫ ਇਹੀ ਹੈ, ਅੰਨਦਾਨ ਅਨੇਕ ਦਾਨ ਦਾਨਾ ਸਰਦਾਰ।
ਜਾ ਦੇਖ ਕੇ ਆ ਲੈ।
ਓਏ
ਫੋਨ ਕਰ ਦਿਓ। ਫੋਨ ਕਰਦੇ ਉਹਨੂੰ।
ਗਿਆਨ ਗੁਰੂ ਨਾਲ ਉਸ ਦਾ ਡਰਨਾ ਕਿਆ ਡਰਨ ਜਿਹਨੂੰ ਡੰਡ ਆਇਆ ਕਰਤਾਰ। ਇਹ ਘਰ ਦੇ ਵਿੱਚ ਬੱਚਾ ਨਾ ਹੋਵੇ ਤਾਂ ਢੇਰੀ ਸੁੰਨੀ ਚਲੀ ਜਾਂਦੀ ਹੈ। ਕੀ ਕਹਿ ਦਿੰਦੇ ਉਹਨੂੰ? ਔਤ ਪ੍ਰੇਤ ਕਹਿ ਦਿੰਦੇ ਆ, ਔਤ ਪ੍ਰੇਤ ਕਹਿ ਦਿੰਦੇ ਉਹਨੂੰ। ਜਦੋਂ ਯਹੀਆ ਖਾਨ ਜੀ ਦਰਬਾਰ ਦੇ ਵਿੱਚ ਗਏ, ਵਕਤ ਦਾ ਨਮਾਜ਼ ਹੋਇਆ, ਨਮਾਜ਼ ਦਾ ਵਕਤ ਹੋਇਆ, ਯਹੀਆ ਖਾਨ ਜੀ ਪਿੱਛੇ ਬਹਿ ਗਏ। ਮਾਂ ਕਲਗੀ ਦੇ ਕਹਿਣ ਕਰਕੇ ਪਿੱਛੇ ਬਹਿ ਗਏ, ਅੱਗੇ ਨਹੀਂ ਗਏ ਉਹ। ਕਾਹਦੇ ਵਾਸਤੇ? ਕਿਉਂਕਿ ਜੋ ਉਹਨਾਂ ਦਾ ਖੁਦਾ ਸਾਹਿਬ ਦਾ ਹੁਕਮ ਹੋਊਗਾ ਉਹਦੇ ਅਸੀਂ ਹੁਕਮ ਤੇ ਰਹਿਣਾ ਹੈ। ਜਦੋਂ ਪਿੱਛੇ ਬੈਠੇ ਹੈ ਯਹੀਆ ਖਾਨ ਜੀ, ਪਿੱਛੇ ਬੈਠੇ ਤਾਂ ਖੁਦਾ ਸਾਹਿਬ ਨੇ ਕਿਹਾ, ਯਹੀਆ ਖਾਨ ਜੀ ਅੱਗੇ ਆ ਜਾਓ ਬੇਟਾ, ਅੱਗੇ ਸਾਡੇ ਕੋਲ ਬੰਨੇ ਆ, ਅੱਗੇ ਆ ਜਾਓ। ਇੱਕ ਬਚਨ ਹੋਇਆ, ਨਹੀਂ ਮਹਾਰਾਜ ਮੈਂ ਇੱਥੇ ਠੀਕ ਹੈ। ਦੂਸਰਾ ਬਚਨ ਹੋਇਆ, ਖੁਦਾ ਸਾਹਿਬ ਨੇ ਫਿਰ ਕਿਹਾ ਬੇਟਾ ਅੱਗੇ ਆ ਜਾਓ, ਯਹੀਆ ਖਾਨ ਅੱਗੇ ਆ ਜਾਓ। ਇਹ ਤਿੰਨ ਬਚਨ ਹੋਏ, ਤਿੰਨਾਂ ਬਚਨਾਂ ਤੇ ਨਾ ਕਰ ਦਿੱਤੀ ਉਹਨੇ। ਜਦੋਂ ਨਾ ਕੀਤੀ, ਨਾ ਕਰਨੇ ਤੋਂ ਬਾਅਦ ਉਹਨਾਂ ਨੇ ਨਮਾਜ਼ ਸ਼ੁਰੂ ਕੀਤੀ, ਆਪਣੀ ਨਮਾਜ਼ ਖਤਮ ਹੋਈ, ਆਪਣੇ ਆਪਣੇ ਘਰਾਂ ਨੂੰ ਚੱਲ ਪਏ ਲੋਕੀ। ਖੁਦਾ ਸਾਹਿਬ ਨੇ ਇੱਕ 41 ਤਵੀਜ਼ ਦਿੱਤੇ ਯਹੀਆ ਖਾਨ ਨੂੰ। ਆਹ 41 ਤਵੀਜ਼ ਬੇਟਾ ਮਾਤਾ ਕਲਗੀ ਨੂੰ ਕਹਿਣਾ, ਇੱਕ ਸਵਾ ਮਹੀਨੇ ਬਾਅਦ ਇੱਕ ਘੋਲ ਕੇ ਪੀਣਾ, ਸਵਾ ਮਹੀਨੇ ਬਾਅਦ ਇੱਕ ਘੋਲ ਕੇ ਪੀਣਾ, ਸਵਾ ਮਹੀਨੇ ਬਾਅਦ ਇੱਕ ਘੋਲ ਕੇ ਪੀਣਾ। ਇਸ ਤਰ੍ਹਾਂ ਕਰਕੇ ਉਹਨੂੰ ਕਿਹਾ ਯਹੀਆ ਖਾਨ ਨੂੰ ਕਿ ਇੱਦਾਂ ਪੀਣੇ ਆ। ਯਹੀਆ ਖਾਨ ਜੀ ਨੇ ਘਰ ਲੈ ਗਏ, ਘਰ ਜਾ ਕੇ ਉਹਨੂੰ ਕਿਹਾ ਕਲਗੀ ਨੂੰ, ਮਾਤਾ ਕਲਗੀ ਨੂੰ ਕਿਹਾ ਵੀ ਆਹ ਲਓ ਤਵੀਜ਼ ਖੁਦਾ ਸਾਹਿਬ ਨੇ ਦਿੱਤੇ ਆ, ਇੱਕ ਸਵਾ ਮਹੀਨੇ ਬਾਅਦ, ਇੱਕ ਸਵਾ ਮਹੀਨੇ ਬਾਅਦ ਇੱਦਾਂ ਘੋਲ ਕੇ ਪੀਣੇ ਆ। ਮਾਤਾ ਜੀ ਨੇ ਫੜੇ, ਇੱਕੋ ਵਾਰੀ 41 ਤਵੀਜ਼ ਫੜੇ, ਇੱਕੋ ਵਾਰੀ ਘੋਲ ਕੇ ਪੀ ਗਏ ਉਹ। 41 ਦੇ 41 ਇੱਕੋ ਵਾਰੀ ਘੋਲ ਕੇ ਪੀ ਗਏ। ਜਦੋਂ ਵਕਤ ਹੋਇਆ, ਜਦੋਂ ਬੱਚਾ ਪੈਦਾ ਹੁੰਦਾ ਹੀ ਹੈ 9 ਮਹੀਨੇ ਬਾਅਦ।
ਅੱਗੇ ਹੋ ਕੇ ਬਣਾ ਲਾ।
ਮੈਂ ਬਣਾਉਣਾ ਫੜੋ।
ਅੱਗੇ ਹੋ, ਅੱਗੇ ਹੋ।
ਬਾਬਾ।